ਦੋਸਤੋ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਢਾਲੀਵਾਲ ਮੈਂ ਇਸ ਵੇਲੇ ਬੱਲਨਵਾਲ ਸਾਡੇ ਖੂਹ ਕਾਲ ਕੰਮ ਚੱਟ ਦੇ ਲਾਗੇ ਅੱਜ ਨਹਿਰ ਜਿਹੜੀ ਆ ਉਹ ਟੁੱਟ ਗਈ ਸੀ ਕੱਲ ਵੀ ਟੁੱਟ ਗਈ ਸੀ ਆਵਾਜ਼ ਪਤਾ ਲੱਗਾ ਕਿ ਕੁਝ ਛੇਤਾਨ ਦੇ ਵਿਅਕਤੀਆਂ ਨੇ ਇਸ ਨਹਿਰ ਨੂੰ ਤੋੜ ਕੇ ਜਿਹੜਾ ਕੁਝ ਫਸਲਾਂ ਦਾ ਜਿਹੜਾ ਨੁਕਸਾਨ ਕੀਤਾ ਮੈਂ ਸਵੇਰ ਦਾ ਹੀ ਕੋਨੇ ਵਾਲ ਏਰੀਆ ਦੇ ਵਿੱਚ ਹੀ ਅੰਦਾਜ਼ ਏਰੀਆ ਦੇ ਵਿੱਚ ਸੀਗਾ ਅਸੀਂ ਉਧਰ ਲੰਘ ਪਾਣੀ ਚਾਦੇ ਸੀਗੇ ਜੋ ਅੱਜ ਮੈਂ ਤੁਹਾਨੂੰ 4 ਵਜੇ ਪਤਾ ਲੱਗਾ ਕਿ ਨਹਿਰ ਟੁੱਟ ਗਈ ਹੈ ਤੇ ਮੈਂ ਉਸ ਵੇਲੇ ਖੁਦ ਮਤਲਬ ਜਿਹੜਾ ਆਪ ਮਦਾਨ ਚ ਆ ਗਿਆ ਆਪਣੇ ਅਫਸਰ ਨੂੰ ਨਾਲ ਲੈ ਕੇ ਅਸੀਂ 50% ਕੰਮ ਕਰ ਲਿਆ ਸਾਡਾ 50% ਕੰਮ ਜਿਹੜਾ ਰਹਿਦਾ ਅਸੀਂ ਸਾਡਾ ਕੰਮ ਨਬੇੜ ਕੇ ਨਹਿਰ ਬੰਦ ਕੇ ਜਾਣ ਆ ਜਿਹੜਾ ਸਮਾ ਦੋਸਤੋ ਸਾਡੇ ਤੇ ਬਹੁਤ ਕਹਿਰ ਭਰਿਆ ਪੰਜਾਬ ਦੇ ਉੱਤੇ ਪੰਜਾਬ ਦੇ 7 ਜ਼ਿਲ੍ਹੇ ਜਿਹੜੇ ਡੁੱਬ ਗਏ ਅਮਸਰ ਜ਼ਿਲ੍ਹੇ ਦੇ ਚ ਇਹ ਨਾਲਾ ਜਿਹਦੇ 60 ਤੋਂ ਵੱਧ ਪ੍ਰਿੰਟ ਜਿਹੜੇ ਉਹ ਡੁੱਬ ਗਏ ਸਾਨੂੰ ਸਿਆਸਤਾਂ ਕਰਨ ਦੀ ਥਾਂ ਤੇ ਕੰਮ ਕਰਨਾ ਚਾਹੀਦਾ ਸਰ ਕੰਮਾਂ ਨਾਲ ਨਵੇੜੇ ਹੋਣੇ ਆ ਗਾਲਾਂ ਕੱਢਿਆਂ ਨਵੇੜੇ ਦੀ ਹੋਣੀ ਮੈਂ ਕਦੀ ਗੰਧ ਨਹੀਂ ਬੋਲਦਾ ਕਿਸੇ ਦੇ ਖਿਲਾਫ ਨਾ ਹੀ ਕੰਮ ਨਾ ਹੀ ਮੈਂ ਕਦੀ ਗੰਧ ਬੋਲੂਗਾ ਮੇਰੇ ਮਾਪੇ ਨੇ ਸਬਕ ਦਿੱਤਾ ਵੀ ਗੰਧ ਨਹੀਂ ਬੋਲਣਾ ਕੰਮ ਕਰਨਾ ਸੋ ਮੇਰਾ ਗੰਧ ਨਹੀਂ ਬੋਲੂਗਾ ਮੇਰਾ ਕੰਮ ਬੋਲੂਗਾ ਇਹ ਜਿੱਥੇ ਮੈਂ ਖੜਾ ਹਾਂ ਇਸ ਸਾਰਾ ਸਿਕ ਬਦਾ ਦੀ ਮੇਰਾ ਆਪਣਾ ਪਲਵਾਰ ਹੈ ਇਸ ਪਰਵਾਹ ਦਾ ਕੋਈ ਤਕ ਜਿਹੜਾ ਉਹ ਮੈਂ برداشت ਨਹੀਂ ਕਰ ਸਕਦਾ ਮੈਂ ਆਪ ਖੁਦ ਮੈਦਾਨ ਦੇ ਵਿੱਚ ਆ ਜਿੰਨਾ ਚਿਰ ਤਕਦਾਤ ਇਹ ਮੈਰ ਬੱਜੀ ਨਾ ਮੈਂ ਉਹਨਾਂ ਤੱਕ ਮੈਰ ਤੇ ਰਹੂੰਗਾ ਆਪਣੇ ਭਰਾਵਾਂ ਦੇ ਨਾਲ ਅਸੀਂ ਸਾਰੇ ਲੱਗੇ ਆ ਅਸੀਂ ਸਾਰਿਆਂ ਨੇ ਨਾਲ ਬੰਨ ਕੇ ਜਿਹੜਾ ਜਣਾ ਅਰਦਾਸ ਕਰਿਓ ਸਾਰੇ ਜਣੇ ਕਿ ਇੱਥੇ ਵੀ ਸਾਡੀ ਮਾਦਾ ਸੱਚੇ ਪਾਤਸ਼ਾਹ ਚਰਦੀ ਕਲਾ ਕਦੇ ਅਜ ਨਾਲੇ ਤੇ ਕਦੇ ਅਜ ਨਾਲੇ ਸ਼ਾਇਦ ਵੀ ਪਾਣੀ ਆਇਆ ਸੋ ਕਿਸੇ ਅਫਵਾਹ ਤੋਂ ਨਾ ਬਚੋ ਕੁਝ ਲੋਕ ਸਿਆਸਤਾਂ ਕਰਦੇ ਆ ਕਮਕੁਮ ਤੇ ਕਰਦੇ ਨਹੀਂ ਨਾ ਉਹਨਾਂ ਕੰਮ ਜ਼ਿੰਦਗੀ ਭਰ ਕੀਤਾ ਮੈਨੂੰ ਨਾਮ ਲੈਂਦੇ ਮੈਨੂੰ ਨਰਾ ਸ਼ਰਮ ਆਉਂਦੀ ਹੈ ਉਹ ਇਹਨੇ ਨੀਵੇਂ ਲੈਵਲ ਦੇ ਬੰਦੇ ਆ ਕੋਈ ਉਹਨਾਂ ਦਾ ਨਾਮ ਨਹੀਂ ਲੈਣਾ ਪਰ ਮੈਂ ਕਦੀ ਗੰਧ ਦੀ ਬੋਲਦਾ ਮੇਰੇ ਕੰਮ ਬੋਲਦੇ ਬਸ ਮੈਂ ਇਹ ਕਹਿਣਾ ਚਾਹੁੰਦਾ